ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ E T T ਛਿਆਹਠ ਪੈਂਤੀ ਦੀ ਅਪਡੇਟ ਦੇ ਬਾਰੇ ਤੇ ਛਿਆਹਠ ਪੈਂਤੀ ਭਰਤੀ ਨੂੰ ਲੈ ਕੇ ਜਿਹੜੀ ਵੱਡੀ ਅਪਡੇਟ ਆਪਣੇ ਕੋਲ ਆਈ ਹੈ ਤੇ ਕਿਹੜਾ ਫੇਰ ਬਦਲ ਹੋਇਆ ਹੈ ਇਹਨਾਂ ਵਿੱਚ ਤੇ ਹੋਰ ਲਿਸਟਾਂ ਆਉਣ ਦੇ ਬਾਰੇ ਕੀ ਜਾਣਕਾਰੀ ਹੈ, ਇਹ ਸਾਰਾ ਕੁਝ ਆਪਾਂ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਵੀਡੀਓ ਨੂੰ ਲਾਸਟ ਦੇ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਡੇ ਤੱਕ ਸਾਰੀ ਪੁਖਤਾ ਜਾਣਕਾਰੀ ਪੁਖਤਾ ਜਾਣਕਾਰੀ ਪਹੁੰਚਾਈ ਜਾ ਸਕੇ। ਸੋ ਦੋਸਤੋ, ਉਸ ਤੋਂ ਬਾਅਦ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਉਹ ਵੀ ਆਪਣੇ ਨਾਲ ਜੁੜ ਸਕਣ ਅਤੇ ਇਸ ਇਨਫੋਰਮੇਸ਼ਨ ਨੂੰ ਅੱਗੇ ਸਾਂਝਾ ਕਰ ਸਕਣ। ਸੋ ਦੋਸਤੋ, ਆਪਾਂ E T T ਛਿਆਹਠ ਪੈਂਤੀ ਦੀ ਭਰਤੀ ਜਿਹੜੀ ਕਿ ਬਹੁਤ ਦੇਰ ਤੋਂ ਫਿਲਹਾਲ ਪੂਰੀ ਵੀ ਹੋ ਚੁੱਕੀ ਹੈ ਪਰ ਅਰਧ ਪੂਰੀ ਹੈ, ਉਹਦੇ ਬਾਰੇ ਹੀ ਇੱਕ ਅਪਡੇਟ ਸਾਹਮਣੇ ਆਈ ਹੈ ਅੱਜ, ਜਿਹਦੇ ਵਿੱਚ ਕਿ ਕੁਝ ਅਧਿਆਪਕਾਂ ਵੱਲੋਂ ਜਿਹੜੀ ਕਿ E T T ਛਿਆਹਠ ਪੈਂਤੀ ਯੂਨੀਅਨ ਨੇ Punjab Med ਬਦਲੀਆਂ ਦੀ ਮੰਗ ਨੂੰ ਲੈ ਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਕੋਠੀ ਦਾ ਅੱਜ ਪਿੰਡ ਗੰਭੀਰਪੁਰ ਵਿਖੇ ਘਿਰਾਓ ਕੀਤਾ ਹੈ। ਯੂਨੀਅਨ ਆਗੂਆਂ ਨੇ ਦੱਸਿਆ ਕਿ ਪਿਛਲੇ ਦਿਨੀ ਸਿੱਖਿਆ ਵਿਭਾਗ ਨੇ E T T ਛਿਆਹਠ ਪੈਂਤੀ ਅਧਿਆਪਕਾਂ ਦੀ ਬਦਲੀਆਂ ਸੰਬੰਧੀ ਸਪੈਸ਼ਲ ਮੌਕਾ ਦੇ ਕੇ ਵੀ ਅਧਿਆਪਕਾਂ ਨਾਲ ਮਜ਼ਾਕ ਕੀਤਾ ਸੀਗਾ। ਉਹਨਾਂ ਦੱਸਿਆ ਕਿ ਪਿਛਲੇ ਦਿਨੀ ਛਿਆਹਠ ਪੈਂਤੀ ਅਧਿਆਪਕਾਂ ਨੂੰ ਬਦਲੀਆਂ ਦਾ ਸਪੈਸ਼ਲ ਮੌਕਾ ਦਿੱਤਾ ਗਿਆ, ਜਿਸ ਦੌਰਾਨ ਇੱਕਾ ਦੁੱਕਾ ਅਧਿਆਪਕਾਂ ਦੀਆਂ ਹੀ ਬਦਲੀਆਂ ਕੀਤੀਆਂ ਗਈਆਂ ਹਨ। ਇਹਨਾਂ ਬਦਲੀਆਂ ਦੇ ਆਨਲਾਈਨ ਪੋਰਟਲ 'ਚ ਕਿਸੇ ਵੀ ਤਰ੍ਹਾਂ ਦੀ ਪਾਰਦਰਸ਼ਤਾ ਦਿਖਾਈ ਨਹੀਂ ਦਿੱਤੀ ਗਈ, ਕੋਈ ਵੀ ਮੈਰਿਟ ਸੂਚੀ ਜਾਂਚੀ ਨਹੀਂ ਗਈ। ਉਹਨਾਂ ਕਿਹਾ ਕਿ ਉਨੱਤੀ ਸਤੰਬਰ ਨੂੰ ਫਿਰ ਤੋਂ ਬਦਲੀਆਂ ਤੋਂ ਨਾਖੁਸ਼ ਛਿਆਹਠ ਪੈਂਤੀ ਅਧਿਆਪਕਾਂ ਵੱਲੋਂ ਗੰਭੀਰਪੁਰ ਵਿਖੇ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਆਗੂਆਂ ਨੇ ਮੰਗ ਕੀਤੀ ਹੈ ਕਿ E T T ਉਨਾਹਠ ਛਿਆਨਵੇਂ ਦੀ ਭਰਤੀ ਤੋਂ ਪਹਿਲਾਂ ਇੱਕ ਵਾਰ ਤੋਂ ਫਿਰ ਤੋਂ ਤਿੰਨ ਗੇੜ 'ਚ ਬਦਲੀਆਂ ਦਾ ਵਿਸ਼ੇਸ਼ ਮੌਕਾ ਦਿੱਤਾ ਜਾਵੇ ਅਤੇ ਬਦਲੀਆਂ ਦੀ ਪਾਲਿਸੀ 'ਚ ਪਾਰਦਰਸ਼ਤਾ ਜ਼ਰੂਰ ਰੱਖੀ ਜਾਵੇ ਅਤੇ ਬਦਲੀਆਂ ਦੀ ਮੈਰਿਟ ਸੂਚੀ ਵੀ ਜਾਰੀ ਕੀਤੀ ਜਾਵੇ। ਇਸ ਤੋਂ ਇਲਾਵਾ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ E T T ਤੇਈ ਚੌਂਹਠ ਅਤੇ ਉਨਾਹਠ ਛਿਆਨਵੇਂ ਭਰਤੀ ਵਿੱਚ ਸਾਰੀਆਂ ਕੈਟਾਗਰੀਆਂ ਨੂੰ ਸਟੇਸ਼ਨ ਚੋਣ ਕਰਵਾ ਕੇ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣ। ਉਹਨਾਂ ਕਿਹਾ ਕਿ ਸਾਲ ਦੋ ਹਜ਼ਾਰ ਛੇ ਤੋਂ ਬਾਅਦ E T T ਅਧਿਆਪਕ ਤੋਂ ਮਾਸਟਰ ਕਾਡਰ ਵਿੱਚ ਪ੍ਰਮੋਸ਼ਨਾਂ ਵੀ ਜਲਦੀ ਹੀ ਕੀਤੀਆਂ ਜਾਣ। ਸਿੰਗਲ ਅਧਿਆਪਕ ਸਕੂਲ ਵਿੱਚ ਅਧਿਆਪਕਾਂ ਦੀ ਘੱਟੋ ਘੱਟ ਦੋ ਪੋਸਟਾਂ ਮਨਜ਼ੂਰ ਕੀਤੀਆਂ ਜਾਣ। ਇਸ ਪ੍ਰਦਰਸ਼ਨ ਦੌਰਾਨ ਸਾਰੇ ਉੱਥੇ ਆਗੂ ਮੌਜੂਦ ਸਨ। ਸੋ ਦੋਸਤੋ, ਵੈਸੇ ਮੰਗ ਜਾਇਜ਼ ਹੈ ਕਿਉਂਕਿ ਜਿਹੜੇ ਬੱਚੇ ਦੂਰ ਜਾਂਦੇ ਨੇ, ਚਲੋ ਮੁੰਡਿਆਂ ਦਾ ਫਿਰ ਵੀ ਹੋ ਜਾਂਦਾ, ਪਰ ਗਰਲਜ਼ ਜਾਂ ਆਪਾਂ ਕਹਿ ਦਈਏ ਆਪਣੀਆਂ ਭੈਣਾਂ ਨੂੰ ਰਹਿਣਾ ਕਿਸੇ ਹੋਰ ਸ਼ਹਿਰ ਦੇ ਵਿੱਚ ਬਹੁਤ ਔਖਾ ਹੋ ਜਾਂਦਾ, ਉਹਨਾਂ ਦਾ ਐਡਜਸਟ ਕਰਨਾ ਉੱਥੇ। ਸੋ ਸਰਕਾਰ ਨੂੰ ਚਾਹੀਦਾ ਹੈ, ਚਲੋ ਬੋਇਜ਼ ਦਾ ਕੋਈ ਨਹੀਂ, ਮੈਂ ਬੋਇਜ਼ ਦੇ ਵੈਸੇ ਬੋਇਜ਼ ਨੂੰ ਵੀ ਮੌਕਾ ਦੇਣਾ ਚਾਹੀਦਾ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਐਡਜਸਟ ਕਰ ਲੈਂਦੇ ਨੇ। ਸੋ ਚਾਹੀਦਾ ਕਿ ਪਹਿਲਾਂ ਫੀਮੇਲਸ ਨੂੰ ਜ਼ਰੂਰ ਪ੍ਰੈਫਰ ਦੇਣ ਕਿ ਉਹਨਾਂ ਦੇ ਜਿਹੜੇ ਘਰ ਦੇ ਲਾਗੇ ਤਾਗੇ ਜਿੱਥੋਂ ਕਿ ਉਹ ਡੇਲੀ ਆ ਜਾ ਸਕਣ, ਉੱਥੇ ਹੀ ਉਹਨਾਂ ਨੂੰ ਜੋਬ ਦਿੱਤੀ ਜਾਵੇ। ਸੋ ਇਸੇ ਦੇ ਨਾਲ ਆਪਾਂ ਅੱਜ ਇਸ ਵੀਡੀਓ ਨੂੰ ਐਂਡ ਕਰਦੇ ਹਾਂ। ਸੋ ਇਹ ਜਾਣਕਾਰੀ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ ਮੈਨੂੰ ਕਮੈਂਟਸ ਦੇ ਵਿੱਚ।